ਅੱਜ ਸਰਪੰਚ ਕੁਲਜੀਤ ਸਿੰਘ ਸੋਨੀ ਅਤੇ ਸੀਨੀਅਰ ਆਗੂ ਰੁਪਿੰਦਰ ਸਿੰਘ ਰੋਮੀ ਸਮੂਹ ਸਾਥੀਆਂ ਨਾਲ ਬੀਡੀਪੀਓ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਪਿੰਡ ਮਾੜੀ ਟਾਂਡਾ ਦੀਆਂ ਮੁਸ਼ਕਲਾਂ ਸੰਬੰਧੀ ਮਿਲੇ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਰਿਪੋਰਟ।
ਅੱਜ ਵੀਡੀਓ ਬਲਾਕ ਵਿੱਚ ਕੀ ਕੰਮ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਾੜੀ ਟਾਂਡਾ ਕੁਲਜੀਤ ਸਿੰਘ, ਅਸੀਂ ਅੱਜ ਬੀਡੀਪੀਓ ਦਫ਼ਤਰ ਪਹੁੰਚੇ ਹਾਂ। ਜੋ ਪਿੰਡਾਂ ਦੀਆਂ ਮੁਸ਼ਕਲਾਂ, ਸਾਡੇ ਬੀਡੀਓ ਸਾਹਿਬ ਨਵੇਂ ਆਏ ਆ, ਉਹਨਾਂ ਨੂੰ ਉਹਨਾਂ ਮੁਸ਼ਕਲਾਂ ਤੋਂ ਜਾਣੂ ਕਰਾਇਆ ਤੇ ਪਿੰਡ ਦੇ ਵਿਕਾਸ ਲਈ ਉਹਨਾਂ ਨੂੰ ਬੇਨਤੀ ਕੀਤੀ ਹੈ। ਨਾਲੇ ਉਹਨਾਂ ਦਾ ਆਓ ਭਗਤ ਕੀਤੀ ਹੈ ਕਿ ਉਹ ਅੱਜ ਨਵੇਂ ਨਵਾਂ ਉਹਨਾਂ ਨੇ ਚਾਰਜ ਲਿਆ ਤੇ ਬੀਡੀਓ ਸਾਹਿਬ ਨੇ ਵੀ ਭਰੋਸਾ ਸਾਨੂੰ ਦਵਾਇਆ ਕਿ ਜਿੰਨੇ ਵੀ ਮੇਰੇ ਬਲਾਕ ਦੇ ਪਿੰਡ ਆ, ਸਾਰਿਆਂ ਦਾ ਵਿਕਾਸ ਵੱਧ ਤੋਂ ਵੱਧ ਕੀਤਾ ਜਾਵੇਗਾ। ਉਹਨਾਂ ਦਾ ਅਸੀਂ ਧੰਨਵਾਦ ਵੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੇਖੋ ਜੀ, ਪਿੰਡਾਂ ਵਿੱਚ ਵਿਕਾਸ ਦੇ ਕੰਮ ਜਿਹੜੇ ਪਏ ਰੁਕੇ ਹੋਏ ਆ, ਬੜੇ ਜਲਦੀ ਪੂਰੇ ਕੀਤੇ ਜਾਣਗੇ, ਕਿਉਂਕਿ ਪਹਿਲਾਂ ਇਲੈਕਸ਼ਨ ਸੀਗੀ, ਇਲੈਕਸ਼ਨ 'ਚ ਬਿਜੀ ਸੀ, ਮੁੜ ਕੇ ਬੋਲੀਆਂ ਵਿੱਚ ਮੁਲਾਜ਼ਮ ਬਿਜੀ ਸੀਗੇ ਅਤੇ ਕੋਈ ਗੱਲ ਨਹੀਂ, ਵਿਕਾਸ ਦੇ ਕੰਮ ਜਲਦੀ ਸ਼ੁਰੂ ਕੀਤੇ ਜਾਣਗੇ।
ਜੀ। ਉੱਥੇ ਕਾਫੀ ਮੁਸ਼ਕਲ ਹੈ, ਉੱਥੇ ਪਾਣੀ ਦੇ ਨਿਕਾਸ ਨੂੰ ਲੈ ਕੇ ਛੱਪੜ ਦੀ ਮੁਸ਼ਕਲ ਹੈਗੀ ਆ, ਠੀਕ ਹੈ ਜੀ।
ਠੀਕ ਆ।
ਤੇ ਹੋਰ ਵੀ ਨਿੱਕੇ ਨਿੱਕੇ ਕੰਮ ਹੈਗੇ ਤੇ ਉਹ ਕਦੋਂ ਤੱਕ ਪੂਰੇ ਹੋ ਜਾਣਗੇ?
ਕੋਈ ਗੱਲ ਨਹੀਂ, ਉਹ ਮੌਕਾ ਵੇਖ ਕੇ ਅਤੇ ਉਹ ਨਾਲ ਦੀ ਨਾਲ ਹੁਣ ਪਿੰਡਾਂ ਦਾ ਗਰਾਊਂਡ ਲੈਵਲ 'ਤੇ ਕੰਮ ਕਰਨੇ ਆ, ਗਰਾਊਂਡ ਲੈਵਲ 'ਤੇ ਕੰਮ ਹੋਣਗੇ, ਕਿਉਂਕਿ ਅੱਗੇ ਮੁਲਾਜ਼ਮ ਸਾਰੇ ਬਿਜੀ ਸੀਗੇ ਅਤੇ ਹੁਣ ਐਮ ਐਲ ਏ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਕੰਮ ਵਾ ਸਾਰੇ ਗਰਾਊਂਡ ਲੈਵਲ 'ਤੇ ਹੋਣਗੇ, ਸਾਰੇ ਪਿੰਡਾਂ ਦੇ।
ਜੀ। ਜੀ। ਧੰਨ ਧੰਨਵਾਦ।